ਆਓ ਦੋਸਤੋ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਕੰਵਰ ਗਰੇਵਾਲ ਪਹੁੰਚੇ ਵਿਦੇਸ਼। ਸੋ ਉੱਥੇ ਪਹੁੰਚਣ ਤੇ ਸਟੇਜ ਤੇ ਲਾਇਆ ਪ੍ਰੋਗਰਾਮ ਤੇ ਅੰਗਰੇਜ਼ ਕੀਤੇ ਲੋਟ-ਪੋਟ ਤੇ ਪੂਰਾ ਆਨੰਦ ਮਾਣਦੇ ਹੋਏ ਤੁਸੀਂ ਦੇਖ ਸਕਦੇ ਹੋ ਸਾਡੀ ਇਸ ਵੀਡੀਓ ਦੇ ਵਿੱਚ। ਆਓ ਫਿਰ ਵਧਦੇ ਹਾਂ ਵੀਡੀਓ ਵੱਲ। ਦੋਸਤੋ, ਦੇਖੋ ਕਿਸ ਤਰ੍ਹਾਂ ਝੂਮ ਝੂਮ ਕੇ ਨੱਚ ਰਹੇ ਨੇ ਅੰਗਰੇਜ਼ ਲੋਕ। ਸੋ ਦੇਖੋ, ਇੱਕ ਪੰਜਾਬ ਦਾ ਪੰਜਾਬੀ ਸੂਫੀ ਸਿੰਗਰ ਜਿਹਨੇ ਬਾਹਰਲੀ ਦੁਨੀਆ, ਬਾਹਰਲੇ ਅੰਗਰੇਜ਼ ਲੋਕ ਵੀ ਝੂਮਣ ਲਾਤੇ। ਵਾਹ ਭਈ ਵਾਹ, ਵਾਹ ਭਈ ਵਾਹ, ਸਦਕੇ ਇਸ ਵੀਰ ਦੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਦੋਸਤੋ, ਇਹ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਸਾਡੇ ਪੰਜਾਬ ਦਾ ਸੂਫੀ ਸਿੰਗਰ, ਸੋ ਪੰਜਾਬ 'ਚ ਤਾਂ ਧੁੰਮਾਂ ਪਾਈਆਂ ਹੀ ਪਾਈਆਂ ਸਾਡੇ ਇਸ ਵੱਡੇ ਵੀਰ ਨੇ, ਔਰ ਬਾਹਰ ਵਿਦੇਸ਼ਾਂ ਵਿੱਚ ਵੀ ਧੁੰਮਾਂ ਪਾਤੀਆਂ ਸਾਡੇ ਵੀਰ ਨੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। Okay, bye bye, take care.